ਸਰਕਾਰ ਕਹਿੰਦੀ ਕਿ ਆਪਾਂ ਲੇਡੀਜ਼ ਨੂੰ ਉਹ ਕਰਾਂਗੇ, ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਸਿਲੰਡਰ ਦੀ ਫੈਸਿਲਿਟੀ ਦੇਵਾਂਗੇ, ਬਟ ਇੱਦਾਂ ਦਾ ਕੁਛ ਵੀ ਨਹੀਂ ਦਿਸ ਰਿਹਾ। ਹਰ ਇੱਕ ਲੇਡੀਜ਼ ਮਤਲਬ ਜਿਹੜੇ ਕਿਤੇ ਇਕੱਲੀ ਬੈਠੇ ਹੋਣ, ਇਹੀ ਚੁਗਲੀਆਂ ਕਰਦੀਆਂ ਕਿ ਆਮ ਆਦਮੀ ਪਾਰਟੀ ਇੱਦਾਂ ਦੀ ਸਰਕਾਰ ਹੈ ਜਾਂ ਉਹ ਹੈ।
ਪ੍ਰਾਪਤ ਹੋਈ ਹੈ ਕਿ ਜਿੰਨੇ ਵਾਅਦੇ ਉਹਨਾਂ ਨੇ ਕੀਤੇ, ਇੱਕ ਵੀ ਪੂਰਾ ਨਹੀਂ ਕਰ ਪਾਏ ਔਰ ਹਮੇਸ਼ਾ ਹੀ ਉਹਨਾਂ ਨੇ ਸੈਂਟਰ ਗਵਰਨਮੈਂਟ ਨੂੰ ਹੀ ਮਾੜਾ ਚੰਗਾ ਕਹਿ ਕੇ ਆਪਣਾ ਟਾਈਮ ਜਿਹੜਾ ਬਤੀਤ ਕਰਦੇ ਪਏ ਆ। ਕਿੱਥੇ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਨੂੰ ਇੱਕ ਸੋਨੇ ਦੀ ਚਿੜੀਆ ਬਣਾਵਾਂਗੇ, ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਨੌਜਵਾਨਾਂ ਨੂੰ ਅੱਗੇ ਵਧਾਵਾਂਗੇ, ਨਸ਼ੇ ਨੂੰ ਠੱਲ ਪਾਵਾਂਗੇ, ਪਰ 60,000 ਕਰੋੜ ਰੁਪਇਆ ਇਹਨਾਂ ਨੇ ਪਿਛਲੇ 20 ਮਹੀਨਿਆਂ 'ਚ ਜਿਹੜਾ ਆ ਕਰਜ਼ਾ ਚਾੜਤਾ ਪੰਜਾਬ ਤੇ ਔਰ ਇਹ ਬੜਾ ਇੱਕ ਨਿੰਦਣਯੋਗ ਗੱਲ ਹੈ ਇਹਨਾਂ ਵਾਸਤੇ।
ਨਮਸਕਾਰ, Punjab Tak 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਸਰਕਾਰ ਦੇ 2 ਸਾਲ ਦੇ ਕਾਰਜਕਾਲ ਨੂੰ ਲੈ ਕੇ, ਨਾਲ ਹੀ ਨਾਲ ਗੱਲ ਕਰਾਂਗੇ 2024 ਚ ਹੋਣ ਜਾਣ ਵਾਲੇ ਲੋਕ ਸਭਾ ਚੁਣਾਵਾਂ ਨੂੰ ਲੈ ਕੇ। ਕੁਝ ਯੂਥ ਸਾਡੇ ਨਾਲ ਮੌਜੂਦ ਹੈ ਪਠਾਨਕੋਟ 'ਚ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ ਤੇ ਨਾਲ ਹੀ ਗੱਲ ਕਰਾਂਗੇ ਪੰਜਾਬ ਸਰਕਾਰ ਦੇ 2 ਸਾਲ ਦੇ ਕਾਰਜਕਾਲ ਨੂੰ ਲੈ ਕੇ। ਸਰ, ਕੀ ਨਾਂ ਹੈ ਤੁਹਾਡਾ?
ਨਮਸਕਾਰ ਜੀ, ਮੇਰਾ ਨਾਮ ਰਾਹੁਲ ਜਮਵਾਲ ਹੈ ਜੀ। Punjab Tak ਦੇਖ ਰਹੇ ਦਰਸ਼ਕਾਂ ਦਾ ਬਹੁਤ ਸਵਾਗਤ ਹੈ ਜੀ ਤੇ ਮੈਂ Punjab Tak channel ਨੂੰ ਵੀ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਆਪਣਾ ਸਮੇਂ ਕੱਢ ਕੇ ਸਾਡੇ ਕੋਲ ਆਏ ਨੇ। ਤੇ ਜਿਵੇਂ ਕਿ ਭਾਈ ਸਾਹਿਬ ਉਹਨਾਂ ਨੇ ਸਵਾਲ ਕੀਤਾ ਹੈ ਕਿ 2 ਸਾਲ ਦਾ ਪੰਜਾਬ ਸਰਕਾਰ ਦਾ ਕਾਰਜਕਾਲ ਇਹਨਾਂ ਨੇ ਸਵਾਲ ਕਰਿਆ ਮੇਰੇ ਤੋਂ, ਤੇ ਮੈਂ ਦੱਸਣਾ ਚਾਹਾਂਗਾ ਕਿ ਯੂਥ ਨੂੰ ਬਹੁਤ ਕੌਨਫੀਡੈਂਸ ਸੀਗਾ, ਲੋਕਾਂ ਦੇ ਵਿੱਚ ਬੜਾ ਉਤਸ਼ਾਹ ਸੀਗਾ ਕਿ ਇੱਕ ਨਵੀਂ ਸਰਕਾਰ, ਨਵੀਂ ਪਾਰਟੀ ਲੋਕਾਂ ਦੇ ਵਿੱਚ ਆਈ ਹੈ। ਇਹਨਾਂ ਦਾ ਇੱਕੋ ਇੱਕ ਮੁੱਦਾ ਸੀਗਾ, ਇੱਕ ਮੌਕਾ ਆਮ ਸਰਕਾਰ ਨੂੰ। ਆਮ ਕਿਉਂ ਕਹਿੰਦੇ ਸੀਗੇ? ਆਪਣੇ ਆਪ ਨੂੰ ਆਮ ਘੋਸ਼ਿਤ ਕਰ ਰਿਹਾ ਇਹਨਾਂ ਨੇ, ਲੋਕਾਂ ਦੇ ਵਿੱਚ ਵਿਚਰਿਆ ਕਿ ਅਸੀਂ ਆਮ ਲੋਕ ਹਾਂ। ਬਟ ਅੱਜ ਜੇ ਤੁਸੀਂ ਦੇਖਦੇ ਹੋ, ਕਰੋੜਾਂ ਦੀਆਂ ਗੱਡੀਆਂ ਤੇ ਘੁੰਮ ਰਹੇ ਨੇ, ਆਲੀਸ਼ਾਨ ਬੰਗਲੇ ਤੇ ਰਹਿ ਰਹੇ ਨੇ, ਇਹਨਾਂ ਦੀ ਧਰਮ ਪਤਨੀ ਜੀ ਕਿੰਨੀ ਸਿਕਿਉਰਿਟੀ ਲੈ ਕੇ ਚੱਲ ਰਹੇ ਨੇ, 100 ਤੋਂ ਵੱਧ ਸਿਕਿਉਰਿਟੀ ਇਹਨਾਂ ਨਾਲ ਹੈ। ਇਹ ਇਸ ਸਰਕਾਰ ਨੂੰ ਕੌਣ ਆਮ ਕਹੇਗਾ? ਦੂਸਰੀ ਗੱਲ ਮੈਂ ਇਹ ਕਹਿਣਾ ਚਾਹਾਂਗਾ, ਜਿਸ ਤਰ੍ਹਾਂ ਦਾ ਇਹਨਾਂ ਨੇ ਲੋਕਾਂ ਤੇ ਭਰਮ ਫੈਲਾਇਆ ਸੀਗਾ ਕਿ ਅਸੀਂ ਵੱਧ ਤੋਂ ਵੱਧ ਨੌਕਰੀਆਂ ਦੇਵਾਂਗੇ, ਯੂਥ ਦੇ ਵਿੱਚ ਜਿਹੜਾ ਨਸ਼ਾ ਫੈਲਿਆ ਹੋਇਆ ਪੰਜਾਬ ਦੇ ਵਿੱਚ, ਜਿਹੜੀ ਸਭ ਤੋਂ ਵੱਡੀ ਮਹਾਮਾਰੀ ਹੈ ਨਸ਼ੇ ਦੀ, ਅਸੀਂ ਉਹ ਖਤਮ ਕਰਾਂਗੇ। ਤੇ ਲੋਕਾਂ ਨੂੰ ਲੱਗਿਆ ਸੀਗਾ ਕਿ ਵਾਕਈ ਯਾਰ ਇਹ ਇੱਕ ਐਸੀ ਪਾਰਟੀ ਜਿਹੜੀ ਨਸ਼ਾ ਖਤਮ ਕਰਾਂਗੇ। ਪਰ ਤੁਸੀਂ ਅੱਜ ਦੇਖੋ, ਸਮਾਜ ਦੇ ਵਿੱਚ ਨਸ਼ਾ ਦੁੱਗਣਾ ਹੋ ਗਿਆ, ਨੌਜਵਾਨ ਵੱਧ ਤੋਂ ਵੱਧ ਨਸ਼ੇ ਦੀ ਦਲਦਲ ਦੇ ਵਿੱਚ ਵੜ ਗਿਆ, ਪਰ ਇਹ ਸਰਕਾਰ ਦੇ ਕੰਨ ਤੱਕ ਚੂੰ ਵੀ ਨਹੀਂ ਨਿਕਲ ਰਹੀ। ਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਨਵਾਂ ਮਾਡਲ ਲਿਆਂਦਾ ਕਿ ਅਸੀਂ ਮੁਹੱਲਾ ਕਲੀਨਿਕ ਖੋਲਾਂਗੇ, ਲੋਕਾਂ ਨੂੰ ਦਵਾਈਆਂ ਦੀ ਸੁਵਿਧਾ ਦੇਵਾਂਗੇ, ਜਿਸ ਤੇ ਪਹਿਲੇ ਸੇਵਾ ਕੇਂਦਰ ਹੋਇਆ ਕਰਦੇ ਸੀਗੇ। 15 ਪਿੰਡਾਂ ਨੂੰ ਇੱਕ ਸੇਵਾ ਕੇਂਦਰ ਦਾ ਉਪਲਬਧ ਹੁੰਦੀ ਸੀਗੀਆਂ, 15 ਪਿੰਡਾਂ ਨੂੰ ਇੱਕ ਸੇਵਾ ਕੇਂਦਰ ਮਿਲਿਆ ਹੋਇਆ ਸੀਗਾ, ਜਿੱਥੇ ਉਹ ਉਹਨਾਂ ਨੂੰ ਆਪਣੇ ਤਹਿਸੀਲ 'ਚ ਜਾਂ ਵੱਖ-ਵੱਖ ਦਫ਼ਤਰਾਂ ਦੇ ਵਿੱਚ ਜਾ ਕੇ ਖੱਜਲ ਨਹੀਂ ਹੋਣਾ ਪੈਂਦਾ ਸੀਗਾ, ਇੱਕ ਦਫ਼ਤਰ ਦੇ ਵਿੱਚ ਹੀ ਹੁੰਦੇ ਸਾਰੇ ਕੰਮ ਹੋ ਜਾਂਦੇ ਸੀਗੇ। ਇਹਨਾਂ ਨੇ ਉਹਨਾਂ ਨੂੰ ਮੋਡੀਫਾਈ ਕਰਕੇ ਉੱਥੇ ਮੁਹੱਲਾ ਕਲੀਨਿਕ ਖੋਲਤਾ। ਪਰ ਜੇ ਮੁਹੱਲੇ ਕਲੀਨਿਕ ਦੀ ਅੱਜ ਸਥਿਤੀ ਦੇਖੋਗੇ, ਉੱਥੇ ਕੁੱਤੇ, ਆਵਾਰਾ ਪਸ਼ੂ ਉੱਥੇ ਘੁੰਮ ਰਿਹਾ ਤੇ ਉੱਥੇ ਦਵਾਈ ਦੇ ਨਾਂ ਤੇ ਕੁਝ ਵੀ ਨਹੀਂ ਹੈਗਾ।
ਭਾਈ, ਕੀ ਨਾਂ ਹੈ ਤੁਹਾਡਾ?
ਭਾਈ ਸਨਮ ਨਾਮ ਹੈ ਜੀ ਮੇਰਾ। ਮੈਂ ਜੀ ਇਹ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਜੋ ਵੀ ਦਿੱਲੀ ਦੀ ਸੁਵਿਧਾ ਆਪਣੇ ਪੰਜਾਬ 'ਚ ਲੈ ਕੇ ਆ ਰਹੀਆਂ, ਕਿ ਕਹਿੰਦੇ ਕਿ ਅਸੀਂ ਦਿੱਲੀ ਦਾ ਹਰ ਇੱਕ ਮਤਲਬ ਆਪਾਂ ਪੰਜਾਬ 'ਚ ਸਭ ਕੁਝ ਕਰਾਂਗੇ, ਆਪਾਂ ਦਿੱਲੀ ਦਾ ਮਾਹੌਲ ਪੰਜਾਬ 'ਚ ਲੈ ਕੇ ਆਵਾਂਗੇ, ਉੱਦਾਂ ਦਾ ਇੱਥੇ ਕੁਛ ਨਹੀਂ ਦਿਖਿਆ ਜਾ ਰਿਹਾ। ਔਰ ਸਭ ਤੋਂ ਵੱਡੀ ਇਹ ਗੱਲ ਹੈ ਕਿ ਲੇਡੀਜ਼ ਦੀ ਕੰਪਲੇਂਟ ਇਹ ਹੈ ਕਿ ਜਿੱਦਾਂ ਕਿ ਇਲੈਕਸ਼ਨ ਦਾ ਟਾਈਮ ਆਉਂਦਾ ਸੀ ਕਿ ਆਮ ਆਦਮੀ ਪਾਰਟੀ ਸਰਕਾਰ ਕਹਿੰਦੀ ਕਿ ਆਪਾਂ ਲੇਡੀਜ਼ ਨੂੰ ਉਹ ਕਰਾਂਗੇ, ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਸਿਲੰਡਰ ਦੀ ਫੈਸਿਲਿਟੀ ਦੇਵਾਂਗੇ, ਬਟ ਇੱਦਾਂ ਦਾ ਕੁਛ ਵੀ ਨਹੀਂ ਦਿਸ ਰਿਹਾ। ਹਰ ਇੱਕ ਲੇਡੀਜ਼ ਮਤਲਬ ਜਿਹੜੇ ਕਿਤੇ ਇਕੱਲੀ ਬੈਠੇ ਹੋਣ ਇਹੀ ਚੁਗਲੀਆਂ ਕਰਦੀਆਂ ਕਿ ਆਮ ਆਦਮੀ ਪਾਰਟੀ ਇੱਦਾਂ ਦੀ ਸਰਕਾਰ ਹੈ ਜਾਂ ਉਹ ਹੈ। ਔਰ ਦੂਜੀ ਗੱਲ ਮੈਂ ਇਹ ਕਰਾਂਗਾ ਕਿ ਹਰ ਇੱਕ ਯੂਥ ਨੂੰ ਮਤਲਬ ਇਹ ਸੀਗਾ ਕਿ ਆਮ ਆਦਮੀ ਪਾਰਟੀ ਨਵੀਂ ਸਰਕਾਰ ਆਈ ਹੈ ਅਤੇ ਯੂਥ ਨੂੰ ਕੁਛ ਨਾ ਕੁਛ ਫੈਸਿਲਿਟੀ ਦੇਗੀ, ਨੌਕਰੀਆਂ ਦੇਗੀ, ਪਰ ਇੱਦਾਂ ਦਾ ਕੁਛ ਵੀ ਨਹੀਂ ਦਿਖ ਰਿਹਾ। ਸਗੋਂ ਇਹਨਾਂ ਨੇ ਨੌਕਰੀਆਂ ਖਾ ਲਈਆਂ ਪੰਜਾਬ ਦੀਆਂ। ਔਰ
ਸੰਨੀ ਦਿਓਲ ਦੇ ਕਾਰਜਕਾਲ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਸੰਨੀ ਦਿਓਲ ਦੇ ਕਾਰਜਕਾਲ ਨੂੰ ਆਪਾਂ ਇਹ ਦੇਖਾਂਗੇ ਕਿ ਉਸ ਟਾਈਮ ਨੌਕਰੀਆਂ ਸੀਗੀਆਂ। ਸਭ ਤੋਂ ਜ਼ਿਆਦਾ ਯੂਥ ਨੂੰ ਇਹੀ ਹੁੰਦਾ ਕਿ ਨੌਕਰੀਆਂ, ਅਗਰ ਰੋਜ਼ਗਾਰ ਮਿਲੇਗਾ ਬੱਚਿਆਂ ਨੂੰ ਤਾਂ ਹੀ ਮਤਲਬ ਅੱਗੇ ਅੱਗੇ ਬੱਚੇ।
ਹੁਣ 5 ਸਾਲ ਉਹ ਪਠਾਨਕੋਟ ਆਏ ਵੀ ਨਹੀਂ ਨਾ।
5 ਸਾਲ ਜੇ ਪਠਾਨਕੋਟ ਇਹਦੇ ਬਾਰੇ ਥੋੜ੍ਹਾ ਅਸੀਂ ਕੁਛ ਕਹਿ ਨਹੀਂ ਸਕਦੇ, ਇਹ ਥੋੜ੍ਹਾ ਨਹੀਂ, ਬਟ ਹੁਣ ਦੀ ਆਪਾਂ ਗੱਲ ਕਰੀਏ ਤਾਂ ਹੁਣ ਦੀ ਸਰਕਾਰ ਤਾਂ ਕੁਛ ਨਹੀਂ ਕਰ ਰਹੀ।
ਤਾਂ ਤੁਹਾਨੂੰ ਲੱਗਿਆ ਇਹੋ ਜਿਹੇ ਸਾਂਸਦ ਹੋਣ ਜਿਹੜੇ ਤੁਹਾਡੇ ਵਿੱਚ ਆਏ, ਤੁਹਾਡੀ ਗੱਲਬਾਤ ਸੁਣੇ ਆ ਕੇ?
ਅਗਰ ਸਾਡੇ ਸੰਸਦ ਵਿੱਚ ਆ ਕੇ ਸਾਡੀ ਗੱਲ ਸੁਣੇ ਤਾਂ ਬੜੀਆਂ ਕੰਪਲੇਂਟਾਂ, ਹਰ ਇੱਕ ਕੰਪਲੇਂਟ ਉਹਨਾਂ ਨੂੰ ਦੱਸਾਂਗੇ ਇਹ ਤੁਸੀਂ ਕੁਛ ਵੀ ਨਹੀਂ ਕੀਤਾ। ਹਰ ਗਲੀ ਦੀ ਮੁਹੱਲੇ ਦੀ ਗਲੀਆਂ ਉੱਦਾਂ ਹੀ ਪਈਆਂ, ਸੀਵਰੇਜ ਬਲੋਕ ਹੋਏ ਦੇ ਨੇ। ਔਰ ਸਾਡਾ ਜੋ ਏਰੀਆ ਹੈ ਬੋਰਡਰ ਕੰਢੇ ਪੈਂਦਾ, ਚੱਕੀ ਏਰੀਆ 'ਚ ਪੈਂਦਾ, ਅਤੇ ਸਾਡੇ ਇਹ ਹੈ ਕਿ ਜਦੋਂ ਵੀ ਬਾਰਿਸ਼ ਜ਼ਿਆਦਾ ਬਰਸਾਤਾਂ ਦੇ ਮੌਸਮ 'ਚ ਬਾਰਿਸ਼ ਆਉਂਦੀ ਹੈ ਤਾਂ ਸਾਡੇ ਵਾਰਡ 'ਚ ਪਾਣੀ ਰੁਕ ਜਾਂਦਾ, ਅਤੇ ਇਹਦਾ ਹੱਲ ਕੀਤਾ ਜਾਏ ਜ਼ਿਆਦਾ ਤੋਂ ਜ਼ਿਆਦਾ।
ਭਾਈ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਵੰਸ਼ ਮਲਹੋਤਰਾ।
ਵੰਸ਼, ਕੀ ਕਹਿਣਾ ਚਾਹੁੰਦੇ ਸਰਕਾਰ ਦੇ 2 ਸਾਲ ਦੇ ਕਾਰਜਕਾਲ ਨੂੰ ਲੈ ਕੇ?
ਮੈਂ ਸਭ ਤੋਂ ਪਹਿਲੀ ਗੱਲ ਕਿ ਮੈਂ ਕਿਸੇ ਪਾਰਟੀ ਜਾਂ ਕਿਸੇ ਸਰਕਾਰ ਦੀ ਸਾਈਡ ਨਹੀਂ ਦੇਵਾਂਗਾ। ਮੈਂ ਕਹਾਂਗਾ ਕਿ ਜਿਹੜੇ ਆਮ ਲੋਕਾਂ ਲਈ, ਆਮ ਜਨਤਾ ਲਈ ਕੰਮ ਕਰੇ, ਉਹ ਪਾਰਟੀ ਆਏ, ਉਹ ਸੰਸਦ ਆਏ। ਕਿ ਜਿੱਦਾਂ ਅਸੀਂ ਕਹਾਂਗੇ ਆਪ ਪਾਰਟੀ ਨੇ ਬਹੁਤ ਜਿਹੇ ਵਾਅਦੇ ਕੀਤੇ ਕਿ ਅਸੀਂ ਯੂਥ ਵਾਸਤੇ ਕੰਮ ਕਰਾਂਗੇ, ਯੂਥ ਲਈ ਅਸੀਂ ਜੋ ਹੈ ਕਿ ਨੌਕਰੀਆਂ ਲਿਆਵਾਂਗੇ। ਅੱਜ ਕੱਲ੍ਹ ਤੁਸੀਂ ਕਿਤੇ ਵੀ ਦੇਖੋ, ਕੋਈ ਵੀ ਛੋਟਾ ਤੋਂ ਛੋਟਾ ਕੰਮ ਕਰਾਉਣਾ ਹੋਏ ਜੀ, ਲੋਕੀ ਕਹਿੰਦੇ ਕਿ ਸਾਨੂੰ ਪੈਸੇ ਦਿਓ। ਕਰਪਸ਼ਨ, ਜਿੱਦਾਂ ਆਪ ਪਾਰਟੀ ਨੇ ਕਿਹਾ ਹੈ ਕਿ ਅਸੀਂ ਕਰਪਸ਼ਨ ਮੁਕਾਵਾਂਗੇ, ਕਰਪਸ਼ਨ 1% ਵੀ ਜਿੱਥੇ ਤੱਕ ਹੈ ਕਿ ਮੈਂ ਕਹਾਂਗਾ ਖਤਮ ਨਹੀਂ ਹੋਈ ਹੈ। ਤੇ ਅਸੀਂ ਕਹਾਂਗੇ ਜਿੱਦਾਂ ਬੀਜੇਪੀ ਹੈ, ਠੀਕ ਹੈ, ਅਸੀਂ ਬੀਜੇਪੀ ਦੀ ਸਾਈਡ ਵੀ ਨਹੀਂ ਦੇਵਾਂਗੇ। ਬੀਜੇਪੀ ਨੇ ਕਸ਼ਮੀਰ 'ਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਲਾਲ ਚੌਂਕ 'ਚ ਅੱਜ ਤੱਕ ਇੰਡੀਆ ਦਾ ਝੰਡਾ ਨਹੀਂ ਲਹਿਰਾਇਆ ਗਿਆ ਸੀ, ਤੇ ਉੱਥੇ ਹੁਣ ਜਾ ਕੇ ਦੇਖੋ ਜੇ ਲਾਲ ਚੌਂਕ 'ਚ ਇੰਡੀਆ ਦਾ ਝੰਡਾ ਲਹਿਰਾ ਲਿਆ। ਤੇ ਟੈਰਰਿਜ਼ਮ ਕੀ ਜੋ ਕਹਾਂਗੇ ਕਿ ਬਿਲਕੁਲ ਖਤਮ ਹੋ ਚੁੱਕਿਆ ਹੈ। ਤੇ ਮੋਦੀ ਜੀ ਨੇ ਇੱਕ ਐਸਾ ਕੰਮ ਕਰਤਾ ਕਿ ਜੋ ਅੱਜ ਤੱਕ ਕਦੀ ਵੀ ਨਹੀਂ ਹੋਇਆ ਸੀ। ਜਿੱਦਾਂ ਵਿੰਗ ਕਮਾਂਡਰ ਅਭਿਨੰਦਨ ਹੈ, ਠੀਕ ਹੈ, ਉਹਦਾ ਪਲੇਨ ਕ੍ਰੈਸ਼ ਹੋਇਆ ਸੀ, ਠੀਕ ਹੈ, ਤੇ ਉਹਨਾਂ ਨੂੰ ਵੀ ਇੰਡੀਆ 'ਚ ਵਾਪਿਸ ਲੈ ਕੇ ਆਏ ਸੀ, ਜੋ ਕਿ ਬਿਲਕੁਲ ਹੀ ਨਾਮੁਮਕਿਨ ਕੰਮ ਸੀ। ਤੇ ਮੋਦੀ ਜੀ ਨੇ ਜਿੱਦਾਂ 370 ਵੀ ਹਟਾਤੀ, ਤੇ ਨਾਲ ਸਭ ਤੋਂ ਵੱਡੀ ਗੱਲ ਕਿ ਜਿਹੜਾ ਉਹਨਾਂ ਨੇ 500 ਸਾਲ ਬਾਅਦ ਜਿਹੜਾ ਹੈ ਕਿ ਰਾਮ ਮੰਦਿਰ ਦਾ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ, ਜਿਸ ਕਾਰਨ ਸਾਰਿਆਂ ਨੂੰ ਪਤਾ ਹੋਏਗਾ। ਇਸ ਕਾਰਨ ਲੋਕ ਬਹੁਤ ਖੁਸ਼ ਹੈ ਤੇ ਮੈਂ ਇਹੀ ਕਹਾਂਗਾ ਕਿ ਸਾਡੇ ਵਿੱਚ ਇਹੋ ਜਿਹਾ ਸਾਂਸਦ ਆਏ ਜਿਹੜਾ ਆਮ ਲੋਕਾਂ ਲਈ ਸੁਣੇ ਤੇ ਆਮ ਲੋਕਾਂ ਲਈ ਕੰਮ ਕਰੇ।
ਬਹੁਤ ਵਧੀਆ। ਭਾਈ, ਕੀ ਨਾਂ ਹੈ ਤੁਹਾਡਾ?
ਬਖਸ਼ੀ ਸਿੰਘ ਨਾਂ ਜੀ।
ਬਖਸ਼ੀ ਜੀ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਬਾਰੇ ਔਰ ਉਹ ਲੋਕ ਸਭਾ 2024 ਚੁਣਾਵ ਆ ਰਹੇ, ਉਹਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਸਰਕਾਰ ਤੇ ਹਰ ਜਿਹੜੇ ਪਹਿਲੂ ਤੇ ਹੈ ਉਹ ਜਿਹੜੀ ਫੇਲ ਸਾਬਤ ਹੋਈ ਹੈ ਕਿ ਜਿੰਨੇ ਵਾਅਦੇ ਉਹਨਾਂ ਨੇ ਕੀਤੇ ਇੱਕ ਵੀ ਪੂਰਾ ਨਹੀਂ ਕਰ ਪਾਏ ਔਰ ਹਮੇਸ਼ਾ ਹੀ ਉਹਨਾਂ ਨੇ ਸੈਂਟਰ ਗਵਰਨਮੈਂਟ ਨੂੰ ਹੀ ਮਾੜਾ ਚੰਗਾ ਕਹਿ ਕੇ ਆਪਣਾ ਟਾਈਮ ਜਿਹੜਾ ਬਤੀਤ ਕਰਦੇ ਪਏ ਆ। ਕਿੱਥੇ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਨੂੰ ਇੱਕ ਸੋਨੇ ਦੀ ਚਿੜੀਆ ਬਣਾਵਾਂਗੇ, ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਨੌਜਵਾਨਾਂ ਨੂੰ ਅੱਗੇ ਵਧਾਵਾਂਗੇ, ਨਸ਼ੇ ਨੂੰ ਠੱਲ ਪਾਵਾਂਗੇ, ਪਰ 60,000 ਕਰੋੜ ਰੁਪਇਆ ਇਹਨਾਂ ਨੇ ਪਿਛਲੇ 20 ਮਹੀਨਿਆਂ 'ਚ ਜਿਹੜਾ ਆ ਕਰਜ਼ਾ ਚਾੜਤਾ ਪੰਜਾਬ ਤੇ ਔਰ ਇਹ ਬੜਾ ਇੱਕ ਨਿੰਦਣਯੋਗ ਗੱਲ ਹੈ ਇਹਨਾਂ ਵਾਸਤੇ। ਔਰ ਮੈਂ ਕਹਿੰਦਾ ਕਿ ਸੈਂਟਰ ਗਵਰਨਮੈਂਟ ਦੀਆਂ ਜੇ ਗੱਲਾਂ ਕਰੀਏ ਕਿ 2014 ਚ ਪੰਜਾਬ 'ਚ ਸਿਰਫ ਤੇ ਸਿਰਫ 1700 ਕਿਲੋਮੀਟਰ ਜਿਹੜੇ ਸੀ ਉਹ ਨੈਸ਼ਨਲ ਹਾਈਵੇ ਸੜਕ ਸੀਗੀ, ਲੇਕਿਨ ਹੁਣ 10,400 ਕਿਲੋਮੀਟਰ ਹੋ ਗਈ 9 ਸਾਲ 'ਚ ਔਰ ਲਗਭਗ ਇੱਥੇ 46,000 ਕਰੋੜ ਰੁਪਇਆ ਖਰਚਾ ਹੋਇਆ। ਜੇ ਮੈਂ ਰੂਰਲ ਡਿਵੈਲਪਮੈਂਟ ਦੀ ਗੱਲ ਕਰੀਏ ਰੋਡਸ ਦੀ, ਤੇ 80,000 ਕਿਲੋਮੀਟਰ ਜਿਹੜੇ ਆ ਉਹ ਪ੍ਰਧਾਨ ਮੰਤਰੀ ਗ੍ਰਾਮੀਣ ਯੋਜਨਾ ਔਰ ਹੋਰ ਸੈਂਟਰ ਦੀ ਸਕੀਮਾਂ ਦੇ ਨਾਲ ਜਿਹੜੇ ਆ ਰੂਰਲ ਏਰੀਆ 'ਚ ਜੋ ਸੜਕਾਂ ਬਣੀਆਂ ਉਹਨਾਂ ਤੇ ਲਗਭਗ 36,000 ਕਰੋੜ ਰੁਪਇਆ ਜੋ ਹੈ ਉਹ ਖਰਚਾ ਹੋਇਆ। ਜੇ ਆਪਾਂ ਰੇਲਵੇ ਦੀ ਗੱਲ ਕਰੀਏ ਤੇ ਰੇਲਵੇ ਦੀਆਂ ਜਿਹੜੀਆਂ ਲਾਈਨਾਂ 29 ਸਟੇਸ਼ਨਾਂ ਨੂੰ ਇਹਨਾਂ ਨੇ ਅਪਗ੍ਰੇਡ ਕੀਤਾ ਜਿੱਥੇ 26,000 ਕਰੋੜ ਰੁਪਇਆ ਖਰਚ ਹੋਇਆ। ਇਦਾਂ ਹੀ ਬਠਿੰਡਾ ਏਮਸ ਜੋ ਕਿ ਬਿਲਕੁਲ ਲਗਭਗ ਤਿਆਰ ਹੈ ਔਰ ਕਈ ਕੰਮ ਸੈਂਟਰ ਦੇ ਆ ਜਿਹੜੇ ਪੂਰੇ ਹੋਏ ਆ, ਜਿੱਦਾਂ ਕਿ
ਮੌਜੂਦਾ ਵਿਧਾਇਕ ਅਸ਼ਵਨੀ ਸ਼ਰਮਾ, ਉਹਦੇ ਕਾਰਜਕਾਲ ਨੂੰ ਕਿੱਦਾਂ ਦੇਖਦੇ ਹੋ?
ਉਹਨਾਂ ਦਾ ਕਾਰਜਕਾਲ ਵੀ ਬਹੁਤ ਅੱਛਾ ਚੱਲ ਰਿਹਾ। ਚਲੋ ਲੋਕਾਂ 'ਚ ਟੱਚ ਨੇ ਔਰ ਲੋਕਾਂ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਉਹਨਾਂ ਦੇ ਵਿੱਚ ਬਰਾਬਰ ਭਾਗੀਦਾਰ ਹੈ, ਪਰ ਸਰਕਾਰ ਦੇ ਹੁੰਦਿਆਂ ਕਈ ਗ੍ਰਾਂਟਾਂ ਨਹੀਂ ਮਿਲਦੀਆਂ, ਜਿਹੜੇ ਕੰਮ ਨਹੀਂ ਹੋ ਪਾਉਂਦੇ, ਕਿਉਂਕਿ ਸਰਕਾਰ ਤੇ ਸਰਕਾਰ ਹੀ ਹੈ ਨਾ। ਸੋ ਉਹ ਕਈ ਚੀਜ਼ਾਂ ਇੱਦਾਂ ਦੀ ਰਹਿ ਜਾਂਦੀਆਂ ਕਿ ਜਿਹੜੇ ਲੋਕਾਂ ਦੇ ਜਿਹੜੇ ਕੋਈ ਉਹਨਾਂ ਦੀਆਂ ਜੋ ਸੋਚਦੇ ਆ ਕਿ ਐਮਐਲਏ ਕਰ ਪਾਏ, ਗ੍ਰਾਂਟਾਂ ਹੱਥੋਂ ਰਹਿ ਜਾਂਦਾ। ਫਿਰ ਸੱਤਾ 'ਚ ਬੈਠੇ ਲੋਕ ਜਿਹੜੇ ਉੱਤੇ ਆ ਉਹ ਨਹੀਂ ਵੀ ਪ੍ਰਸ਼ਾਸਨ 'ਚ ਚੱਲਣ ਦਿੰਦੇ ਔਰ ਉਹ ਉਹਨਾਂ ਦਾ ਜਿਹੜਾ ਆਪ ਉਂਝ ਜਿਹੜਾ ਉਹਨਾਂ ਲੋਕਾਂ ਦਾ ਮਿਲਣਾ ਗਿਲਣਾ ਕਾਰਜਕਾਲ ਬਹੁਤ ਅੱਛਾ ਹੈ।
ਤੇ ਮੌਜੂਦਾ ਸਾਂਸਦ ਜੋ 5 ਸਾਲ ਆਪਣੇ ਖੇਤਰ 'ਚ ਨਹੀਂ ਪਹੁੰਚੇ, ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਹਰ ਵਾਰ ਇਹੀ ਗੱਲ ਆਉਂਦੀ ਹੈ ਕਿ ਸੰਨੀ ਦਿਓਲ ਜੀ ਇੱਥੇ ਪਹੁੰਚੇ ਨਹੀਂ, ਲੇਕਿਨ ਮੈਂ ਤੁਹਾਡੇ ਧਿਆਨ 'ਚ ਲਿਆਵਾਂ ਕਿ ਸੰਨੀ ਦਿਓਲ ਜੀ ਦੁਆਰਾ ਵੀ ਵੱਡੇ ਕੰਮ ਜਿਹੜੇ ਆ ਉਹ ਕੀਤੇ ਗਏ ਆ, ਲੇਕਿਨ ਲੋਕੀ ਦੂਜੀਆਂ ਪਾਰਟੀਆਂ ਉਹ ਇਸ ਕਰਕੇ ਕਹੀ ਜਾਂਦੀਆਂ ਕਿਉਂਕਿ ਉਹ ਇੱਥੇ ਆਏ ਨਹੀਂ, ਹਨਾ, ਵੀ ਘੱਟ ਆਏ ਆ। ਲੇਕਿਨ ਜਿੰਨੇ ਵੀ ਵਿਚਰੇ ਆ ਉਹ ਫਿਰ ਵੀ ਜੋ ਉਹਨਾਂ ਨੇ ਵੱਡੇ ਕੰਮ ਕਰਨੇ ਸੀ ਉਹ ਸਾਰੇ ਕੀਤੇ ਆ। ਜੇ ਤੁਸੀਂ ਕਹੋ ਤੇ ਮੈਂ ਤੁਹਾਨੂੰ ਉਹ ਗਿਣਾ ਵੀ ਸਕਦਾ। ਜੇ ਬਾੜ ਸਾਹਿਬ ਦੇ ਜੇ ਪੁਲ ਦੀ ਗੱਲ ਹੈ ਜਾਂ ਦੀਨਾਨਗਰ ਪਰੇ ਦਰਿਆ ਦੇ ਪਾਰ ਇੱਕ ਵੱਡੇ ਪੁਲ ਦੀ ਗੱਲ ਹੈ ਜਿਹਦਾ 90 ਕਰੋੜ ਰੁਪਇਆ ਜਿਹੜਾ ਹੈ ਪਾਸ ਹੋ ਪਿਆ, ਲੇਕਿਨ ਸਟੇਟ ਗਵਰਨਮੈਂਟ ਦਾ ਜਿਹੜਾ ਹਿੱਸਾ ਹੈ ਉਹ ਵਿੱਚ ਨਹੀਂ ਪਾਇਆ ਜਾਂਦਾ। ਇਸੇ ਤਰ੍ਹਾਂ ਜਿਹੜਾ ਰੇਲਵੇ ਦਾ ਕੰਮ ਹੈ ਪਠਾਨਕੋਟ ਦਾ ਮੇਨ ਰੇਲਵੇ ਕਾਰੀਡੋਰ ਦਾ, ਇਹ ਵੀ ਲਗਭਗ ਸੈਂਟਰ ਗਵਰਨਮੈਂਟ ਵੱਲੋਂ ਪੂਰਾ ਕੀਤਾ ਗਿਆ ਹੈ। ਇਦਾਂ ਹੀ ਸੁਜਾਨਪੁਰ ਦੇ ਕਈ ਜਿਹੜੇ ਨੈਸ਼ਨਲ ਹਾਈਵੇ ਤੇ ਰੇਲਵੇ ਜਿਹੜੇ ਕ੍ਰੋਸ ਪੁੱਲ ਜਿਹੜੇ ਆ ਉਹ ਬਣਨੇ ਆ, ਉਹ ਵੀ ਸੈਂਟਰ ਗਵਰਨਮੈਂਟ ਤੋਂ ਪਾਸ ਕੀਤੇ ਗਿਆ, ਲੇਕਿਨ ਸਟੇਟ ਜਿਹੜੀ ਆ ਆਪਣੀ ਹਿੱਸਾ ਉਹਦੇ ਵਿੱਚ ਨਹੀਂ ਪਾਉਂਦੀ ਔਰ ਉਹਨਾਂ ਨੂੰ ਐਕਸੈਪਟ ਵੀ ਨਹੀਂ ਕਰਦੀ। ਤਾਂ ਫਿਰ ਐਮਪੀ ਆ, ਉਹ ਇੱਕ ਵੱਡੇ ਹੀਰੋ ਨੇ, ਸਟਾਰ ਨੇ, ਠੀਕ ਆ, ਉਹਨਾਂ ਦਾ ਇੱਕ ਅਲੱਗ ਕੰਮ ਹੈ। ਰਾਜਨੀਤੀ ਮੈਨੂੰ ਲੱਗਦਾ ਹੈ ਕਿ ਚਲੋ ਰਾਜਨੀਤਿਕ ਖੇਤਰ 'ਚ ਉਹਨਾਂ ਜਿੰਨਾ ਕੀਤਾ ਠੀਕ ਕੀਤਾ।
ਭਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਅੰਕੁਸ਼ ਹੈ ਜੀ, ਮੈਂ ਪਠਾਨਕੋਟ ਦਾ ਰਹਿਣ ਵਾਲਾ। ਮੈਂ ਇਹ ਦੱਸਣਾ ਚਾਹੁੰਦਾ ਕਿ ਪੰਜਾਬ ਗਵਰਨਮੈਂਟ ਨੇ ਸਭ ਤੋਂ ਪਹਿਲੇ ਜਦੋਂ ਸਰਕਾਰ ਬਣੀ ਸੀ, ਇਹ ਵਾਅਦੇ ਕੀਤੇ ਸੀ ਕਿ ਆਪਾਂ ਭ੍ਰਿਸ਼ਟਾਚਾਰ ਖਤਮ ਕਰਾਂਗੇ, ਹੈ ਨਾ। ਤਾਂ ਮੈਂ ਦੱਸਣਾ ਚਾਹੁੰਦਾ, ਮੈਂ ਇੱਕ ਛੋਟਾ ਪ੍ਰੋਪਰਟੀ ਡੀਲਰ, ਮੈਂ ਪ੍ਰੋਪਰਟੀ ਦਾ ਕੰਮ ਕਰਦਾ। ਜੋ ਰਜਿਸਟਰੀ ਸਾਡੀ 1% ਲੈ ਕੇ ਤਹਿਸੀਲਦਾਰ ਕਰਦੇ ਸੀ, 1% ਜੋ ਲੱਗਦੀ ਸੀ ਗਵਰਨਮੈਂਟ ਫੀਸ, ਉਹੀ ਅੱਜ 20-20 ਹਜ਼ਾਰ ਰੁਪਏ ਲੈ ਕੇ ਮਰਲੇ ਦੇ ਹਿਸਾਬ ਨਾਲ ਰਜਿਸਟਰੀਆਂ ਕਰਦੇ ਪਏ ਨੇ। ਇਹ ਕਿੱਥੇ ਭ੍ਰਿਸ਼ਟਾਚਾਰ ਖਤਮ ਹੋਇਆ? ਜੋ ਟਰਾਲੀ ਰੇਤਾ ਦੀ ਸਾਨੂੰ 3000 ਦੀ ਮਿਲਦੀ ਸੀ, ਅੱਜ ਸਾਨੂੰ ਉਹੀ 15-15 ਹਜ਼ਾਰ ਦੀ, 12-12 ਹਜ਼ਾਰ ਦੀ ਮਿਲਦੀ ਪਈ ਹੈ। ਦੱਸੋ ਭ੍ਰਿਸ਼ਟਾਚਾਰ ਕਿੱਥੇ ਖਤਮ ਹੋਇਆ? ਮੈਂ ਸੀਐਮ ਸਾਹਿਬ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਤੁਸੀਂ ਭ੍ਰਿਸ਼ਟਾਚਾਰ ਖਤਮ ਕਰਕੇ ਸਾਡੇ ਨਾਲ ਝੂਠੇ ਵਾਅਦੇ ਕਰਕੇ ਆਪਣੀ ਸਰਕਾਰ ਬਣਾਈ ਹੈ, ਇੱਕ ਵਾਰ ਗਰਾਊਂਡ 'ਤੇ ਆ ਕੇ ਇਸ ਚੀਜ਼ ਵੱਲ ਧਿਆਨ ਦੇਣ ਕਿ ਜੋ ਮਾਫੀਆ, ਮਾਈਨਿੰਗ ਮਾਫੀਆ ਚੱਲ ਰਿਹਾ ਕਿ 3000 ਦੇ ਰੇਤਾ 12-12 ਹਜ਼ਾਰ 'ਚ ਦੇ ਰਹੇ ਨੇ, 1% ਰਜਿਸਟਰੀ ਖਰਚਾ ਸੀ ਜਿਹੜਾ 20-20 ਹਜ਼ਾਰ ਲੈ ਕੇ ਦੇ ਰਹੇ ਨੇ, ਉਹਨਾਂ ਵੱਲ ਧਿਆਨ ਦੇਣ ਕਿ ਜੋ ਵੀ ਗਰੀਬ ਬੰਦਾ ਇਸ ਤੋਂ ਬਚ ਸਕੇ, ਕਿ ਉਹਦਾ ਨੁਕਸਾਨ ਨਾ ਹੋ ਸਕੇ।
ਤੇ ਪਠਾਨਕੋਟ ਦੀ ਗੱਲ ਕਰੀਏ, ਕਿੰਨਾ ਕੁ ਵਿਕਾਸ ਤੁਹਾਨੂੰ ਲੱਗਦਾ ਪਠਾਨਕੋਟ 'ਚ ਹੋ ਚੁੱਕਿਆ ਹੈ?
ਹਜੇ ਤੱਕ 2 ਸਾਲਾਂ 'ਚ ਤਾਂ ਕੋਈ ਵਿਕਾਸ ਨਹੀਂ ਹੋਇਆ। ਹਾਂਜੀ, ਮੈਂ ਦੇਖਦਾ ਕਿ ਜਦੋਂ ਪਹਿਲੇ ਸਾਡਾ ਸੀ ਕਿ ਚਲੋ ਥੋੜ੍ਹਾ ਬਹੁਤਾ ਨਾ ਸੜਕਾਂ ਬਣਾਈਆਂ ਕੁਛ ਵੀ, ਪਰ 2 ਸਾਲ ਤੋਂ ਮੈਨੂੰ ਕੋਈ ਵਿਕਾਸ ਨਹੀਂ ਲੱਭਿਆ, ਕੋਈ ਕੁਛ ਨਹੀਂ ਲੱਭਿਆ। ਕਿ ਜੋ ਕਹਿੰਦੇ ਮੁਹੱਲਾ ਕਲੀਨਿਕ ਬਣਾਏ ਨੇ, ਮੁਹੱਲਾ ਕਲੀਨਿਕ ਨਾ ਚਾਲੂ ਹੋਏ, ਸਿਰਫ ਉਹਨਾਂ ਨੇ ਖਰਚੇ ਕਰਕੇ ਬਣਾ ਕੇ ਰੱਖਤੇ। ਜੋ ਸਾਡੇ ਸਰਕਾਰੀ ਹੋਸਪਿਟਲ ਨੇ, ਉੱਥੋਂ ਦੀ ਵਿਵਸਥਾ ਜਾ ਕੇ ਦੇਖਿਓ ਇੰਨੀ ਖਰਾਬ ਹੈ। ਤੇ ਮੁਹੱਲਾ ਕਲੀਨਿਕ ਬਾਅਦ 'ਚ ਬਣਾਉਂਦੇ, ਪਹਿਲੇ ਸਾਡੇ ਜੋ ਪੁਰਾਣੇ ਪਹਿਲੇ ਹੋਸਪਿਟਲ ਸੀ ਉਹਨਾਂ ਨੂੰ ਠੀਕ ਕਰਵਾ ਲੈਂਦੇ।
2024 ਦੀ ਗੱਲ ਕਰੀਏ, ਚੁਣਾਵ, ਲੋਕ ਸਭਾ ਚੁਣਾਵ ਆ ਰਹੇ ਹੈ, ਸਾਂਸਦ 5 ਸਾਲ ਪਿਛਲੇ ਇੱਥੇ ਪੁੱਜੇ ਨਹੀਂ ਹੈਗੇ, ਇਹਦਾ ਨੁਕਸਾਨ ਕਿਤੇ ਕਿਤੇ ਬੀਜੇਪੀ ਨੂੰ ਹੋਏਗਾ ਪਾਰਟੀ ਨੂੰ?
ਬਿਲਕੁਲ ਬਿਲਕੁਲ, ਉਹਦਾ ਨੁਕਸਾਨ ਜ਼ਰੂਰ ਹੋਏਗਾ, ਪਰ ਫਿਰ ਵੀ ਜੋ ਮੋਦੀ ਜੀ ਸਾਡੇ ਬੈਠੇ ਨੇ, ਉਹਨਾਂ ਨੇ ਜੋ ਵੀ ਉਹਨਾਂ ਨੇ ਆਪਣੇ ਕਾਰਜਕਾਰਾ ਕੀਤੇ, ਜੋ ਰਾਮ ਮੰਦਿਰ ਨਿਰਮਾਣ ਕੀਤੇ, ਹੋਰ ਵੀ ਜੋ ਉਹਨਾਂ ਨੇ ਕੰਮ ਕੀਤੇ ਆ, ਉਹਦਾ ਚਲੋ ਸਾਡੇ ਪਏਗਾ ਇਫੈਕਟ। ਬਟ ਜੋ ਜੀ ਸਾਡੇ ਐਮਪੀ ਸਾਹਿਬ ਜੋ ਨਹੀਂ ਆਏ, ਉਹਦਾ ਇਫੈਕਟ ਪਏਗਾ। ਉਹ ਚਲੋ ਇਲੈਕਸ਼ਨਾਂ 'ਚ ਚਲੋ ਪਤਾ ਲੱਗ ਹੀ ਜਾਣਾ।
ਇਹ ਯੂਥ ਜਿਨ੍ਹਾਂ ਨੇ ਜੇ ਪੰਜਾਬ ਸਰਕਾਰ ਦੇ 2 ਸਾਲ ਦੇ ਕਾਰਜਕਾਲ ਨੂੰ ਲੈ ਕੇ ਕਿਤੇ ਨਾ ਕਿਤੇ ਨਾਖੁਸ਼ ਨਜ਼ਰ ਆ ਰਿਹਾ ਹੈ। ਪਵਨ ਸਿੰਘ, ਪਠਾਨਕੋਟ, Punjab Tak.